ਸਾਡਾ ਮੇਨ ਮਕਸਦ ਇਹ ਹੈ ਵੀ ਲੋਕੀ ਜਿਹੜੇ ਇੱਥੇ ਟਰੈਕਟਰਾਂ 'ਤੇ ਘੁੰਮਣ ਫਿਰਨ ਆਉਂਦੇ ਆ ਜਾਂ ਲਲਕਾਰੇ ਮਾਰਦੇ, ਸਾਡਾ ਵੀ ਜੀ ਕਰਦਾ ਲਲਕਾਰੇ ਮਾਰ ਕੇ, ਹੈ ਨਾ? ਪਰ ਅਸੀਂ ਇਹ ਸੋਚ ਕੇ ਆਏ ਹਾਂ ਵੀ ਸਾਨੂੰ ਵੇਖ ਕੇ ਹੋਰ ਵੀ ਲੋਕ ਪ੍ਰੇਰਿਤ ਹੋਣ, ਵੀ ਹੋਰ ਵੀ ਲੋਕ ਸਿੱਖਣ। ਜੇ ਸਾਡੇ ਕੁਛ ਪੰਕਤੀਆਂ ਲਿਖਣ ਨਾਲ ਜਾਂ ਸਾਡੇ ਕਸ਼ਟ ਕਰਨ ਨਾਲ ਜੇ ਕੋਈ ਵੀ ਸਿੱਖ ਕੇਂਦਰ ਕੇਸ ਰੱਖਦਾ ਜਾਂ ਕੋਈ ਸਾਡੀ ਗੱਲ ਸਮਝਦਾ ਤਾਂ ਸਾਡਾ ਸਫਲ ਹੈ ਇੱਥੇ ਆਉਣਾ। ਤੇ ਜਿਹੜੇ ਲੋਕ ਲਲਕਾਰੇ ਮਾਰਦੇ ਆ ਇੱਥੇ ਕਿ ਟਰੈਕਟਰ 'ਤੇ ਆ ਕੇ ਡੀਜੇ ਲਾਉਂਦੇ ਹੈਗੇ, ਤੇ ਇਹ ਸਾਡੇ ਵਾਸਤੇ ਗਲਤ ਹੈ। ਸਾਡੇ ਛੋਟੇ ਭਰਾਵਾਂ ਦੀ ਸ਼ਹਾਦਤ 'ਤੇ ਆਏ ਆ, ਸ਼ਹੀਦੀ ਹੋਈ ਹੈਗੀ।
ਜਿਹੜੇ ਵੀਰ ਭੈਣ ਕੇਸ ਕਤਲ ਕਰਵਾਉਂਦੇ ਆ, ਉਹਨਾਂ ਨੂੰ ਇਹੀ ਸੁਨੇਹਾ ਮੇਰੇ ਵੱਲੋਂ ਕਿ ਉਹ ਕੇਸ ਕਤਲ ਨਾ ਕਰਾਉਣ, ਤਾਂ ਆਪਾਂ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦਿਹਾੜੇ 'ਤੇ ਉਹਨਾਂ ਦੇ ਵਰਗੇ ਬਣਨ ਦਾ ਪ੍ਰਣ ਕਰ ਸਕੀਏ।
ਅਸੀਂ ਵੀ ਦਾੜਾ ਸਾਹਿਬ ਰੱਖਾਂਗੇ ਜੀ। ਗਾਂਹ ਜਿਹੜੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਉਹ ਤਾਂ ਸਾਡੇ ਨਾਲੋਂ ਵੀ ਛੋਟੇ ਸੀਗੇ ਜੀ। ਜੇ ਅਸੀਂ ਦਾੜਾ ਸਾਹਿਬ 'ਤੇ ਕੇਸਾਂ ਦਾ ਕਤਲ ਕਰਾਵਾਂਗੇ ਤਾਂ ਫਿਰ ਅਸੀਂ ਜ਼ੁਲਮ ਹੀ ਕਰ ਰਹੇ ਹਾਂ ਜੀ।
ਜਿੱਦਾਂ ਕਿ ਲਾਈਨ ਲਿਖੀ ਹੈ, ਮੇਰਾ ਦਸਵੰਧ ਲੰਗਰ ਤੱਕ ਹੀ ਸੀਮਤ ਨਹੀਂ, ਜਾਂ ਲੰਗਰ ਤੱਕ ਹੀ ਸੀਮਤ ਹੈ, ਜਾਂ ਮੈਂ ਕਿਸੇ ਲੋੜਵੰਦ ਦੀ ਵੀ ਸਹਾਇਤਾ ਕੀਤੀ ਹੈ। ਮਤਲਬ ਕਿ ਆਪਾਂ ਲੰਗਰ ਵਿੱਚ ਦਸਵੰਧ ਸਾਰੇ ਪਾਉਂਦੇ ਆ, ਲੋੜਵੰਦ ਨੂੰ ਦਸਵੰਧ ਦੇਣ ਵਾਲੇ ਬਹੁਤ ਘੱਟ ਆ ਜੀ।
ਸਿੱਖ ਦਾ ਇੱਕ ਦੂਜੇ ਦਾ ਧਿਆਨ ਰੱਖਣਾ ਚਾਹੀਦਾ। ਜਿਵੇਂ ਆਪਾਂ ਨਾਲ ਆਪਣੇ ਭੈਣ ਭਰਾ, ਜਿਵੇਂ ਲਾ ਲਓ ਮੋਨਾ ਕੋਈ, ਆਪਣਾ ਉਹਨੂੰ ਸਿੱਖੀ ਦੇ ਪ੍ਰਤੀ ਉਹਨੂੰ ਆਪਦੇ ਵੱਲ ਆਕਰਸ਼ਿਤ ਕਰੀਏ, ਉਹਨੂੰ ਸਮਝਾਈਏ ਆਪਣਾ ਧਰਮ, ਉਹਨੂੰ ਕੀ ਆਪਦਾ ਧਰਮ ਬਾਰੇ ਉਹਨੂੰ ਦੱਸੀਏ।
ਜੇ ਮੰਨ ਕੇ ਆਪਾਂ ਅੰਮ੍ਰਿਤ ਛਕ ਵੀ ਲਿਆ, ਆਪਾਂ ਨੂੰ ਲਾਲਚ ਅੱਜ ਦੇ ਟਾਈਮ 'ਤੇ ਬਹੁਤ ਵੱਡੇ ਵੱਡੇ ਦਿੱਤੇ ਜਾ ਰਹੇ ਆ। ਆਪਾਂ ਲਾਲਚ ਦੇ ਕਰਕੇ ਆਪਣਾ ਸਿੱਖੀ ਸਰੂਪ ਗਵਾ ਦਿੰਦੇ ਆ ਜੀ। ਇਸ ਕਰਕੇ ਅਸੀਂ ਵੀ ਕਹਿੰਦੇ ਹਾਂ ਵੀ ਸਿੱਖੀ ਸਰੂਪ ਨਾ ਗਵਾਓ, ਇਹ ਆਪਣਾ ਸਰੂਪ ਸੋਹਣਾ ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। SriFatehgarhSahib ਦੀ ਧਰਤੀ ਦੇ ਉੱਤੇ ਖੜੇ ਹੋਏ ਆ। ਇਸ ਵੇਲੇ ਨੌਜਵਾਨ ਵੱਖੋ ਵੱਖਰੇ ਤਰੀਕਿਆਂ ਨਾਲ ਸੇਵਾਵਾਂ ਨਿਭਾ ਰਹੇ ਆ। ਜਿੱਥੇ ਤੁਸੀਂ ਨੌਜਵਾਨ ਟਰੈਕਟਰਾਂ ਟਰਾਲੀਆਂ ਦੇ ਉੱਤੇ ਜਿਹੜੇ ਆ ਘੁੰਮਦੇ ਜਾਂ ਬੁਲਟਾਂ ਉੱਤੇ ਘੁੰਮਦੇ ਦੇਖੇ ਹੋਵੋਗੇ, ਉੱਥੇ ਹੀ ਕੁਛ ਅਜਿਹੇ ਨੌਜਵਾਨ ਆ ਜਿਹੜੇ ਹੱਥਾਂ ਦੇ ਵਿੱਚ ਤਖਤੀਆਂ ਲੈ ਕੇ ਖੜੇ ਆ, ਅਲੱਗ-ਅਲੱਗ ਜਿਹੜੇ ਉਹ ਮੈਸੇਜ ਦੇ ਰਹੇ ਆ ਆਉਂਦੀ ਜਾਂਦੀ ਸੰਗਤ ਨੂੰ। ਜਿਸ ਤਰ੍ਹਾਂ ਇੱਥੇ ਲਿਖਿਆ ਵਾ, ਕਹਿੰਦੇ ਇੱਕ ਪਾਸੇ ਚਾਰ ਸਾਹਿਬਜ਼ਾਦੇ ਤੇ ਦੂਸਰੇ ਪਾਸੇ ਜ਼ਾਲਮ ਆ। ਕਹਿੰਦੇ ਮੇਰੀ ਸ਼ਕਲ ਕਿਹਨਾਂ ਵਰਗੀ ਆ, ਜ਼ਾਲਮਾਂ ਵਰਗੀ ਆ ਜਾਂ ਸਾਹਿਬਜ਼ਾਦਿਆਂ ਵਰਗੀ ਆ? ਸੋ ਬਾਈ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਭਾਜੀ, ਤੁਸੀਂ ਤਖਤੀਆਂ ਲੈ ਕੇ ਖੜੇ ਹੋ, ਨੌਜਵਾਨ ਹੋਰ ਵੀ ਕਈ ਘੁੰਮ ਰਹੇ ਆ, ਤਾਂ ਕੀ ਮੈਸੇਜ ਜਿਹੜਾ ਸੰਗਤ ਨੂੰ ਦੇ ਰਹੇ ਹੋ ਜੀ?
ਅਸੀਂ ਸੰਗਤ ਨੂੰ ਇਹ ਮੈਸੇਜ ਦੇ ਰਹੇ ਹਾਂ ਕਿ ਆਪਾਂ ਸਾਹਿਬਜ਼ਾਦਿਆਂ ਵਰਗੇ ਬਣ ਤਾਂ ਨਹੀਂ ਸਕਦੇ, ਪਰ ਬਣਨ ਦੀ ਕੋਸ਼ਿਸ਼ ਤਾਂ ਕਰ ਸਕਦੇ ਹਾਂ। ਆਪਾਂ ਕੀ ਕਹਿੰਦੇ ਆ, ਕੇਸ ਕਤਲ ਤਾਂ ਨਹੀਂ ਕਰਵਾਉਂਦੇ। ਜਿਹੜੇ ਵੀਰ ਭੈਣ ਕੇਸ ਕਤਲ ਕਰਵਾਉਂਦੇ ਆ, ਉਹਨਾਂ ਨੂੰ ਇਹੀ ਸੁਨੇਹਾ ਮੇਰੇ ਵੱਲੋਂ ਕਿ ਉਹ ਕੇਸ ਕਤਲ ਨਾ ਕਰਾਉਣ, ਤਾਂ ਆਪਾਂ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦਿਹਾੜੇ 'ਤੇ ਉਹਨਾਂ ਦੇ ਵਰਗੇ ਬਣਨ ਦਾ ਪ੍ਰਣ ਕਰ ਸਕੀਏ।
ਘੱਟੋ ਘੱਟ ਆਪਾਂ ਜੋ ਰਹਿਤ ਮਰਿਆਦਾ, ਕਹਿਣ ਦਾ ਮਤਲਬ ਗੁਰੂ ਮਹਾਰਾਜ ਨੇ ਦੱਸੀ ਆ, ਉਹਦੇ ਉੱਤੇ ਪੂਰੇ ਉਤਰਨ ਦੀ ਕੋਸ਼ਿਸ਼ ਤਾਂ ਕਰੀਏ ਜੀ।
ਹਾਂਜੀ, ਇਹੀ ਹੈ ਜੀ।
ਤੇ ਭਾਜੀ, ਜਿਸ ਤਰ੍ਹਾਂ ਇੱਕ ਆਈਡੀਆ ਕਿਵੇਂ ਆਇਆ, ਕਿੰਨੇ ਤੁਸੀਂ ਨੌਜਵਾਨ ਇੱਕੋ ਪਿੰਡੋਂ ਜਾਂ ਵੱਖੋ ਵੱਖਰੇ ਇਲਾਕਿਆਂ ਤੋਂ?
ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਆਏ ਹਾਂ। ਅਸੀਂ ਵਿਕਾਸ ਫਾਊਂਡੇਸ਼ਨ ਵੱਲੋਂ ਆਏ ਹਾਂ। ਸਾਡਾ 70-80 ਜਣਿਆਂ ਦਾ ਗਰੁੱਪ ਆ ਜੀ।
ਸਾਰੇ ਜਾਣੇ ਵੱਖ-ਵੱਖ ਥਾਵਾਂ 'ਤੇ ਖੜ੍ਹੇ ਆ ਜੀ।
ਭਾਜੀ, ਤੁਹਾਡਾ ਨਹੀਂ ਦਿਲ ਕਰਦਾ ਹੋਰ ਵੀ ਨੌਜਵਾਨ ਇੱਥੇ ਘੁੰਮਦੇ ਫਿਰਦੇ, ਬੁਲਟਾਂ ਤੇ ਵੀ ਘੁੰਮਦੇ, ਟਰੈਕਟਰਾਂ ਤੇ ਵੀ ਘੁੰਮਦੇ, ਤੁਹਾਡਾ ਨਹੀਂ ਦਿਲ ਕਰਦਾ ਇੱਦਾਂ ਘੁੰਮ ਲਈ?
ਨਹੀਂ ਨਹੀਂ ਜੀ, ਕਿਉਂ ਮੈਂ ਪਹਿਲਾਂ ਆਪਦੇ ਮਨ ਨੂੰ ਸਮਝਾਇਆ ਤਾਂ ਹੀ ਮੈਂ ਇੱਥੇ ਸੇਵਾ ਕਰਨ ਆਇਆ। ਜੇ ਮੇਰਾ ਮਨ ਨਾ ਮੰਨਦਾ ਤਾਂ ਮੈਂ ਸੇਵਾ ਕਰਨ ਕਿਉਂ ਆਉਣਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਇਹ ਬਹੁਤ ਸੋਹਣੀ ਤੁਸੀਂ ਲਾਈਨ ਲਿਖੀ ਹੋਈ ਆ, ਕਹਿੰਦੇ ਲਾਈਏ ਲੰਗਰ ਕਰੀਏ ਦਾਨ ਪਰ ਸਿੱਖ ਸਿੱਖ ਦਾ ਵੀ ਰੱਖੇ ਖਿਆਲ, ਹਨਾ। ਇੱਕ ਖਾਸ ਨੈਰੇਟਿਵ ਵੀ ਸਿਰਜ ਹੋ ਰਿਹਾ ਉੱਦਾਂ ਦਾ, ਖਾਸ ਇੱਕ ਗੱਲ ਬਣ ਜਾਂਦੀ ਹੈ ਵੀ ਸਿੱਖਾਂ ਦਾ ਵੀ ਖਿਆਲ ਰੱਖਣਾ ਤੇ ਜਿਹੜੇ ਸਾਡੇ ਮਾੜੇ ਹੋਰ ਵੀਰ ਹੈਗੇ ਆ ਨਾ, ਤਾਂ ਮਤਲਬ ਕਿ ਇਸ ਲਾਈਨ ਨੂੰ ਹੋਰ ਚੰਗੇ ਤਰੀਕੇ ਨਾਲ ਕਿਵੇਂ ਸਮਝੀਏ ਆਪਾਂ?
ਹਾਂਜੀ,
ਇਸ ਲਾਈਨ ਨੂੰ ਹੋਰ ਚੰਗੇ ਤਰੀਕੇ ਨਾਲ ਕਿਵੇਂ ਸਮਝੀਏ?
ਜਿਵੇਂ ਆਪਾਂ ਇੱਕ ਦੂਸਰੇ ਜਿਵੇਂ ਤੁਰੇ ਫਿਰਦੇ ਹਾਂ ਆਪਾਂ ਭੈਣ ਭਰਾ, ਜਿਵੇਂ ਵੀ ਸਿੱਖ ਸਿੱਖ ਦਾ ਇੱਕ ਦੂਜੇ ਦਾ ਧਿਆਨ ਰੱਖਣਾ ਚਾਹੀਦਾ। ਜਿਵੇਂ ਆਪਾਂ ਨਾਲ ਆਪਣੇ ਭੈਣ ਭਰਾ ਜਿਵੇਂ ਲਾ ਲਓ ਮੋਨਾ ਕੋਈ, ਆਪਣਾ ਉਹਨੂੰ ਸਿੱਖੀ ਦੇ ਪ੍ਰਤੀ ਉਹਨੂੰ ਆਪਦੇ ਵੱਲ ਆਕਰਸ਼ਿਤ ਕਰੀਏ, ਉਹਨੂੰ ਸਮਝਾਈਏ ਆਪਣਾ ਧਰਮ, ਉਹਨੂੰ ਕੀ ਆਪਦਾ ਧਰਮ ਬਾਰੇ ਉਹਨੂੰ ਦੱਸੀਏ। ਨਿੱਕੇ ਨਿੱਕੇ ਛੋਟੇ ਸਾਹਿਬਜ਼ਾਦਿਆਂ ਦੇ ਠੰਡੇ ਬੁਰਜ ਵਿੱਚ ਕਿਵੇਂ ਸ਼ਹੀਦੀਆਂ ਉਹਨਾਂ ਨੇ ਪਾਈਆਂ ਨੇ, ਇਹਨਾਂ ਬਾਰੇ ਉਹਨਾਂ ਨੂੰ ਜਾਣਕਾਰੀ ਦਈਏ ਆਪਾਂ।
ਇੱਕ ਭਾਜੀ ਇਹ ਵੀ ਹੈ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਤੇ ਜਿਹੜੇ ਵੱਡੇ ਸਾਹਿਬਜ਼ਾਦੇ ਸੀ, ਉਹਨਾਂ ਕੋਲੋਂ ਸਿੱਖਦੇ ਸੀ, ਉਹਨਾਂ ਨੂੰ ਸਿਖਾਉਂਦੇ ਵੀ ਸੀਗੇ, ਹਨਾ ਜੀ, ਇੱਕ ਮੈਸੇਜ ਉਹਨਾਂ ਤੋਂ ਵੀ ਆ ਰਿਹਾ ਜੀ।
ਪਾਉਂਦੇ ਵੀ ਸੀ। ਹਾਂਜੀ ਹਾਂਜੀ ਹਾਂਜੀ।
ਸੋ ਹੋਰ ਵੀ ਇੱਥੇ ਵੀਰ ਮੋੜੇ ਖੜਾ। ਬਾਈ ਜੀ, ਕੀ ਹਾਲ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਆ ਬਹੁਤ ਸੋਹਣੀ ਲਾਈਨ ਤੁਸੀਂ ਲਿਖੀ ਹੋਈ ਆ। ਅਸੀਂ ਅਕਸਰ ਦੇਖਦੇ ਨੌਜਵਾਨ ਘੁੰਮਦੇ ਫਿਰਦੇ ਜ਼ਿਆਦਾ, ਸੇਵਾ ਵਾਲੇ ਘੱਟ ਹੁੰਦੇ ਜਾਂ ਤੁਹਾਡੇ ਵਾਂਗ ਘੱਟ ਆ, ਤਾਂ ਤੁਸੀਂ ਕਿਵੇਂ, ਤੁਹਾਡੇ ਦਿਮਾਗ 'ਚ ਆਈਡੀਆ ਹੈ ਕਿ ਇਵੇਂ ਵੀ ਕੀਤਾ ਜਾ ਸਕਦਾ ਹੈ?
ਜੀ? ਸਾਡਾ ਮੇਨ ਮਕਸਦ ਇਹ ਹੈ ਵੀ ਲੋਕੀ ਜਿਹੜੇ ਇੱਥੇ ਟਰੈਕਟਰਾਂ 'ਤੇ ਘੁੰਮਣ ਫਿਰਨ ਆਉਂਦੇ ਆ ਜਾਂ ਲਲਕਾਰੇ ਮਾਰਦੇ, ਸਾਡਾ ਵੀ ਜੀ ਕਰਦਾ ਲਲਕਾਰੇ ਮਾਰ ਗਏ, ਹੈ ਨਾ, ਪਰ ਅਸੀਂ ਇਹ ਸੋਚ ਕੇ ਆਏ ਹਾਂ ਵੀ ਸਾਨੂੰ ਵੇਖ ਕੇ ਹੋਰ ਵੀ ਲੋਕ ਪ੍ਰੇਰਿਤ ਹੋਣ, ਵੀ ਹੋਰ ਵੀ ਲੋਕ ਸਿੱਖਣ, ਵੀ ਇਹ ਜੇ ਮੈਸੇਜ ਦੇ ਰਿਹਾ ਵੀ ਜੇ ਸਾਡੇ ਕੁਛ ਪੰਕਤੀਆਂ ਲਿਖਣ ਨਾਲ ਜਾਂ ਸਾਡੇ ਕਸ਼ਟ ਕਰਨ ਨਾਲ ਜੇ ਕੋਈ ਵੀ ਸਿੱਖ ਕੇਂਦਰ ਕੇਸ ਰੱਖਦਾ ਜਾਂ ਕੋਈ ਸਾਡੀ ਗੱਲ ਸਮਝਦਾ ਤਾਂ ਸਾਡਾ ਸਫਲ ਹੈ ਇੱਥੇ ਆਉਣਾ।
ਕਹਿਣ ਦਾ ਮਤਲਬ ਕਿ ਸਾਡੇ ਜਿਹੜੇ ਜੋੜ ਮੇਲੇ ਆ ਜਾਂ ਖਾਲਸੇ ਦੇ ਜੋੜ ਮੇਲੇ ਅਜਿਹੇ ਹੋਣ ਜਿਹਦੇ ਵਿੱਚ ਨੌਜਵਾਨ ਜਿਹੜੇ ਉਹ ਸੇਵਾ ਕਰਨ ਜਾਂ ਇੱਦਾਂ ਦੇ ਮੈਸੇਜ ਦੇਣ ਜਾਂ ਬੈਠ ਕੇ ਵਿਚਾਰਾਂ ਹੋਣ ਜਾਂ ਗੁਰਬਾਣੀ ਪੜ੍ਹੀਏ, ਘੁੰਮਣ ਦੇ ਨਾਲੋਂ ਬਿਹਤਰ ਆ।
ਹਾਂਜੀ ਹਾਂਜੀ, ਇੱਥੇ ਆਪਾਂ ਸ਼ਹਾਦਤ 'ਤੇ ਆਏ ਹਾਂ, ਪ੍ਰਕਾਸ਼ ਪੁਰਬ 'ਤੇ ਨਹੀਂ ਆਏ। ਅਤੇ ਜਿਹੜੇ ਲੋਕ ਲਲਕਾਰੇ ਮਾਰਦੇ ਇੱਥੇ ਕਿ ਟਰੈਕਟਰ 'ਤੇ ਆ ਕੇ ਡੀਜੇ ਲਾਉਂਦੇ ਹੈਗੇ, ਅਤੇ ਇਹ ਸਾਡੇ ਵਾਸਤੇ ਗਲਤ ਹੈ। ਸਾਡੇ ਛੋਟੇ ਭਰਾਵਾਂ ਦੀ ਸ਼ਹਾਦਤ 'ਤੇ ਆਏ ਹਾਂ, ਸ਼ਹੀਦੀ ਹੋਈ ਹੈਗੀ, ਅਤੇ ਤਾਂ ਆਪਾਂ ਇਹ ਸੋਚ ਸਮਝ ਕੇ ਆਏਗੇ ਵੀ ਆਪਾਂ ਸ਼ਾਂਤੀ ਵਾਲਾ ਮਾਹੌਲ ਰੱਖੀਏ ਇੱਥੇ। ਹਾਂਜੀ।
ਸੋ ਹੋਰ ਵੀ ਅੱਗੇ ਵੀਰ ਜਿਹੜੇ ਖੜੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਭਾਜੀ, ਇਹਨਾਂ ਦਿਨਾਂ ਦੇ ਵਿੱਚ ਮਨ ਦੇ ਵਿੱਚ ਕੀ ਆਉਂਦਾ, ਜਿਸ ਤਰ੍ਹਾਂ ਤੁਸੀਂ ਲਿਖਿਆ ਵੀ ਸਾਹਿਬਜ਼ਾਦੇ ਡੋਲੇ ਨੇ, ਉਹ ਮਤਲਬ ਕਿ ਉਹਨਾਂ ਦੀ ਉਮਰ ਬੜੀ ਥੋੜ੍ਹੀ ਸੀ, ਆਪਣੀ ਉਮਰ ਕਿੱਡੀ ਵੱਡੀ ਹੋ ਗਈ ਤੇ ਆਪਾਂ ਮਿੰਟ 'ਚ ਕੋਈ ਲਾਲਚ ਦੇਖ ਕੇ ਡੋਲ ਵੀ ਜਾਂਦੇ ਆ, ਹਨਾ ਜੀ।
ਫਤਿਹ ਜੀ। ਆਪਣਾ ਤਾਂ ਇਹ ਸਿੱਖੀ ਰੂਪ ਦਾ ਜੇ ਮੰਨ ਕੇ ਆਪਾਂ ਅੰਮ੍ਰਿਤ ਛਕ ਵੀ ਲਿਆ, ਆਪਾਂ ਨੂੰ ਲਾਲਚ ਅੱਜ ਦੇ ਟਾਈਮ 'ਤੇ ਬਹੁਤ ਵੱਡੇ ਵੱਡੇ ਦਿੱਤੇ ਜਾ ਰਹੇ ਆ। ਆਪਾਂ ਲਾਲਚ ਦੇ ਕਰਕੇ ਆਪਣਾ ਸਿੱਖੀ ਸਰੂਪ ਗਵਾ ਦਿੰਦੇ ਆ ਜੀ। ਇਸ ਕਰਕੇ ਅਸੀਂ ਵੀ ਕਹਿੰਦੇ ਹਾਂ ਵੀ ਸਿੱਖੀ ਸਰੂਪ ਨਾ ਗਵਾਓ, ਇਹ ਆਪਣਾ ਸਰੂਪ ਸੋਹਣਾ ਆਪਣਾ। ਹਾਂਜੀ
ਆਪਣੇ ਧਰਮ ਦੇ ਨਾਲ ਜੁੜੇ ਰਹਿਣਾ ਇੱਕ ਖਾਸ ਗੱਲ ਆ, ਜ਼ਰੂਰੀ ਵੀ ਹੈ ਜੀ।
ਹਾਂਜੀ ਹਾਂਜੀ, ਵਧੀਆ ਗੱਲ ਆ ਵੀ ਧਰਮ ਨਾਲ ਜੁੜ ਕੇ ਰਹੋ। ਸਿੱਖ ਪੰਥ ਨੂੰ ਇਕੱਠੇ ਹੋਣ ਦੀ ਲੋੜ ਆ ਆਪਣੇ ਨੂੰ, ਪਰ ਆਪਣੇ ਸਿੱਖ ਪੰਥ ਵੱਲ ਆ ਕੇ ਰਾਜੀ ਨਹੀਂ ਕੋਈ, ਮੋਨੇ ਰਹਿਣੇ ਜਿਉਂਦੇ ਵਧੀਆ ਸਮਝਦੇ ਆਪਦੇ ਆਪ ਨੂੰ। ਹਾਂਜੀ।
ਬਈ ਤੁਸੀਂ ਹਜੇ ਥੋੜੀ ਉਮਰ ਆ ਤੇ ਮਨ ਦੇ ਵਿੱਚ ਕੀ ਚੱਲਦਾ ਹੁੰਦਾ ਹੈ, ਜਿਸ ਤਰ੍ਹਾਂ ਤੁਹਾਡੇ ਨਾਲ ਆ ਵੀਰ ਵੱਡਾ ਆ, ਇਹਨਾਂ ਦਾ ਦਾੜਾ ਕੇਸ ਪ੍ਰਕਾਸ਼ ਵੀ ਹੈਗਾ ਆ, ਤਾਂ ਇਹਨਾਂ ਵੱਲ ਸੋ ਦੇਖ ਕੇ ਤੁਹਾਨੂੰ ਕੀ ਲੱਗਦਾ ਹੈ ਜੀ?
ਅਸੀਂ ਵੀ ਦਾੜਾ ਸਾਹਿਬ ਰੱਖਾਂਗੇ ਜੀ। ਅਗਾਂਹ ਜਿਹੜੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਉਹ ਤਾਂ ਸਾਡੇ ਨਾਲੋਂ ਵੀ ਛੋਟੇ ਸੀਗੇ ਜੀ। ਜੇ ਅਸੀਂ ਦਾੜਾ ਸਾਹਿਬ 'ਤੇ ਕੇਸਾਂ ਦਾ ਕਤਲ ਕਰਾਵਾਂਗੇ ਤਾਂ ਫਿਰ ਅਸੀਂ ਜ਼ੁਲਮ ਹੀ ਕਰ ਰਹੇ ਹਾਂ ਜੀ। ਆਹੀ ਮੈਸੇਜ ਕਰਦੇ ਹਾਂ ਜੀ।
ਅੱਛਾ, ਮਹਿਸੂਸ ਵੀ ਕਦੇ ਕਰਕੇ ਦੇਖੇ ਜਿੱਦਾਂ ਜੋ ਸਵੇਰੇ ਇੱਥੇ ਠੰਡ ਹੁੰਦੀ ਆ, ਕਿਉਂਕਿ ਆਹ ਦਿਨ ਉਹੀ ਚੱਲ ਰਹੇ ਆ ਜਿੱਥੇ ਸਾਹਿਬਜ਼ਾਦੇ ਬੈਠੇ ਸੀਗੇ ਨਾ, ਇੱਥੇ ਇੰਨੀ ਠੰਡ ਵਿੱਚ ਮਹਿਸੂਸ ਕਰਨ ਦੀ ਵੀ ਕੋਸ਼ਿਸ਼ ਕਰਦੇ ਹੋ?
ਹਾਂਜੀ, ਉਹ ਜਿਵੇਂ ਆਪਾਂ ਜੀ ਠੰਡ ਮੰਨਦੇ ਹਾਂ, ਕੋਟ ਕੋਟੀਆਂ ਵੀ ਪਾਉਂਦੇ ਹਾਂ, ਉਹ ਤਾਂ ਫਿਰ ਵੀ ਮਾਤਾ ਜੀ ਦੀ ਬੁੱਕਲ 'ਚ ਉਹ ਨਿੱਘ ਇਕੱਲਾ ਲਿਆ ਸੀਗਾ ਜੀ।
ਕੀ ਹਾਲ ਆ ਬਾਈ?
ਵਧੀਆ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਭਾਜੀ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ? ਤੁਹਾਡੇ ਵੱਲ ਦੇਖ ਕੇ ਇੱਕ ਚੰਗਾ ਮੈਸੇਜ ਆ ਰਿਹਾ, ਹਰੇਕ ਕੋਲ ਅਲੱਗ-ਅਲੱਗ ਤਖਤੀਆਂ ਫੜੀਆਂ ਹੋਈਆਂ ਨੇ, ਤਾਂ ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ?
ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ, ਜਿੱਦਾਂ ਕਿ ਇਹ ਲਾਈਨ ਲਿਖੀ ਹੈ, ਮੇਰਾ ਦਸਵੰਧ ਲੰਗਰ ਤੱਕ ਹੀ ਸੀਮਿਤ ਨਹੀਂ, ਜਾਂ ਲੰਗਰ ਤੱਕ ਹੀ ਸੀਮਿਤ ਹੈ, ਜਾਂ ਮੈਂ ਕਿਸੇ ਲੋੜਵੰਦ ਦੀ ਵੀ ਸਹਾਇਤਾ ਕੀਤੀ ਹੈ। ਮਤਲਬ ਕਿ ਆਪਾਂ ਲੰਗਰ ਵਿੱਚ ਦਸਵੰਧ ਸਾਰੇ ਪਾਉਂਦੇ ਆ, ਲੋੜਵੰਦ ਨੂੰ ਦਸਵੰਧ ਦੇਣ ਵਾਲੇ ਬਹੁਤ ਘੱਟ ਆ ਜੀ। ਅਤੇ ਇੱਥੇ ਮਤਲਬ ਕਿ ਜਿਵੇਂ ਆਪਣੇ ਬਹੁਤ ਸੰਗਤ ਹੋਈ ਹੋਈ ਜੀ, ਅਣਗਿਣਤ ਸੰਗਤ ਆ ਜੀ, ਇਹਨਾਂ 'ਚੋਂ ਕੋਈ ਨਾ ਕੋਈ ਇਹ ਮੈਸੇਜ ਨੂੰ ਪੜ੍ਹ ਕੇ ਲੋੜਵੰਦ ਵਾਲਿਆਂ ਨੂੰ ਕੋਈ ਨਾ ਕੋਈ ਦਸਵੰਧ ਦੇਊਗਾ ਜੀ, ਤਾਂ ਕਿ ਉਹ ਆਪਦੀ ਲੋੜ ਪੂਰੀ ਕਰ ਸਕਣ ਜੀ।
ਮਤਲਬ ਕਿ ਜੋ ਸਿੱਖ ਦਾ ਕਿਰਦਾਰ ਆ ਜਾਂ ਜੋ ਮਹਾਰਾਜ ਨੇ ਸਾਨੂੰ ਆਪਣੇ ਫਰਜ਼ ਦੱਸੇ ਹੋਏ ਆ, ਉਹ ਨਿਭਾਉਣੇ ਚਾਹੀਦੇ।
ਹਾਂਜੀ, ਉਹ ਨਿਭਾਉਣੇ ਚਾਹੀਦੇ ਆ ਪੂਰੇ ਵਧੀਆ, 10 ਨੌਂ ਦੀ ਕਿਰਤ ਕਮਾਈ ਨਾਲ ਨਿਭਾਉਣੇ ਚਾਹੀਦੇ ਜੀ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਵੀਰ ਸਿੰਘ ਨਾਮ ਹੈ ਜੀ।
ਜੀ ਭਾਜੀ, ਕਿੰਨੀ ਉਮਰ ਆ ਜੀ ਤੁਹਾਡੀ?
19 ਸਾਲ ਹੈ ਜੀ।
ਭਾਜੀ, ਤੁਹਾਡਾ ਨੀ ਦਿਲ ਕਰਦਾ ਟਰੈਕਟਰਾਂ ਤੇ ਘੁੰਮ ਲਈਏ, ਬੁਲਟਾਂ ਤੇ ਗੇੜੀ ਮਾਰ ਲਈਏ?
ਹਾਂਜੀ, ਅੱਜ ਕੱਲ੍ਹ ਇਹ ਚੀਜ਼ ਨਹੀਂ ਕਰਨੀ ਚਾਹੀਦੀ ਆਪਾਂ ਨੂੰ। ਆਪਾਂ ਦੇਖੋ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ 'ਤੇ ਆਏ ਹੋਏ ਆ, ਇਹ ਚੀਜ਼ ਨਹੀਂ ਕਰਨੀ ਚਾਹੀਦੀ, ਮਸਤੀ ਨਹੀਂ ਕਰਨੀ ਚਾਹੀਦੀ। ਉਹ ਗੁਰੂ ਗੋਬਿੰਦ ਸਿੰਘ ਜੀ ਦੇਖੋ ਕਿੰਨਾ ਚੋਂ ਅਜੀਤ ਜੁਝਾਰ ਲੱਭਣਗੇ, ਕਿੰਨਾ ਚੋਂ ਸਾਹਿਬਜ਼ਾਦੇ ਆਪਣੇ ਲੱਭਣਗੇ। ਆਪਾਂ ਦਾੜਾ ਕੇਸ ਕਟਾ ਲੈਂਦੇ ਆ, ਉਹ ਚੀਜ਼ ਨਹੀਂ, ਉਹ ਕਿੰਨਾ ਚ ਲੱਭਣਗੇ ਆਪਾਂ ਨੂੰ।
ਭਾਜੀ, ਤੁਹਾਡੇ ਹਿਸਾਬ ਨਾਲ ਕਿਵੇਂ ਮਨਾਉਣੇ ਚਾਹੀਦੇ ਸ਼ਹੀਦੀ ਜੋੜ ਮੇਲੇ?
ਚੀਜ਼ ਦਿਹਾੜੇ ਮਹਿਸੂਸ ਕਰਨੀ ਚਾਹੀਦੀ ਹੈ ਵੀਰੇ ਠੰਡ ਦੀ। ਸਿੰਪਲ ਦਾ ਸਿੰਪਲ ਹੋਵੇ, ਨਾ ਕਿ ਆਹ ਡੈਕ ਲੱਗੇ ਹੋਣ। ਸਿੰਪਲ ਆਓ, ਸਿੰਪਲ ਰਹੋ, ਸਿੰਪਲ ਮਹਿਸੂਸ ਕਰਕੇ ਦੇਖੋ। ਹਾਂਜੀ।
ਕੀ ਹਾਲ ਆ ਬਾਈ?
ਵਧੀਆ ਜੀ।
ਬਾਈ, ਕਿਵੇਂ ਮਹਿਸੂਸ ਕਿਵੇਂ ਕਰ ਰਹੇ ਹੋ, ਕਿਉਂਕਿ ਮੇਰੇ ਹਿਸਾਬ ਨਾਲ ਅੱਜ ਠੰਡ ਥੋੜੀ ਵੱਧ ਵੀ ਗਈ ਆ ਕੱਲ੍ਹ ਨਾਲੋਂ।
ਸਵਾਲ ਦੇ ਜਵਾਬ ਤਾਂ ਨਹੀਂ ਮੈਂ ਦੇ ਸਕਦਾ, ਇੰਨੀਆਂ ਗੱਲਾਂ ਕਹਿਣਾ ਚਾਹੂੰਗਾ ਵੀ ਹੁਣ ਆਪਾਂ ਦੇਖ ਸਕਦੇ ਮੇਲਿਆਂ 'ਚ ਨੌਜਵਾਨ ਬੁਲਟਾਂ 'ਤੇ ਫਿਰਦੇ, ਟਰੈਕਟਰਾਂ 'ਤੇ ਫਿਰਦੇ, ਹੁੱਲੜਬਾਜ਼ੀ ਕਰਦੇ ਫਿਰਦੇ ਆ। ਠੀਕ ਹੈ ਜੀ। ਹੁਣ ਆਪਾਂ ਇੱਥੇ ਸਰਹੰਦ ਮੇਲਾ ਇਸ ਗੱਲ ਲੱਗਦਾ, ਆਪਾਂ ਛੋਟੇ ਸਾਹਿਬਜ਼ਾਦਿਆਂ ਮਤਲਬ ਆਪਾਂ ਅਫਸੋਸ ਕਰਨ ਲਈ ਜਾਂਦੇ ਹਾਂ। ਇੱਥੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਆਪਾਂ ਇੱਥੇ ਹੁੱਲੜਬਾਜ਼ੀ ਕਰਨ ਨਹੀਂ ਆਏ।
ਵੈਸੇ ਭਾਜੀ ਮਾਫ ਕਰਨਾ, ਮੈਂ ਟੋਕ ਰਿਹਾ, ਆਪਾਂ ਅਫਸੋਸ ਨਹੀਂ ਕਰਨਾ, ਆਪਾਂ ਚੜ੍ਹਦੀ ਕਲਾ 'ਚ ਹੀ ਰਹਿਣਾ, ਕਿਉਂਕਿ ਮਹਾਰਾਜ ਨੇ ਵੀ ਜੈਕਾਰੇ ਛੱਡੇ ਸੀ।
ਹਾਂਜੀ।
ਠੀਕ ਹੈ, ਮਤਲਬ ਛੋਟੇ ਸਾਹਿਬਜ਼ਾਦੇ ਨੇ ਸ਼ਹਾਦਤ ਨੂੰ, ਕਿਉਂਕਿ ਸਿੰਘ ਚੜ੍ਹਦੀ ਕਲਾ 'ਚ ਹੀ ਜਿਹੜਾ ਉਹ ਮਾਣਦੇ ਆ ਜੀ।
ਹਾਂਜੀ, ਪਰ ਉਹ ਵੀ ਨਾ ਸ਼ਰਾਰਤਬਾਜ਼ੀ ਚੰਗੀ ਨਹੀਂ ਹੁੰਦੀ, ਕਿਉਂਕਿ ਆਪਾਂ ਦੇਖੋ ਹੁਣ ਲੜਕੇ ਹੁਣ ਫਿਰਦੇ ਆ ਟਰੈਕਟਰਾਂ 'ਤੇ, ਹੁੱਲੜਬਾਜ਼ੀ ਕਰਦੇ ਫਿਰਦੇ ਆ ਨਾ ਜੀ। ਦੇਖੋ ਟਰੈਕਟਰਾਂ ਦਾ ਧੂੰਆਂ ਛੱਡਦੇ ਆ, ਠੀਕ ਹੈ ਜੀ, ਰੌਲਾ ਪਾਉਂਦੇ, ਖੱਪ ਪਾਉਂਦੇ ਆ, ਇੱਧਰ ਤੁਰ ਜਾਂਦੇ ਕੋਈ ਉੱਧਰ ਤੁਰ। ਬਈ ਆਪਾਂ ਦਸਤਾਰਾ ਬੰਨੀਏ, ਇੱਥੇ ਆਈਏ, ਲੋਕਾਂ ਨੂੰ ਬਦਲੀਏ ਇੱਦਾਂ ਆ ਕੇ ਵੀ ਹਾਂ ਵੀ ਸਾਰੇ ਬਦਲਣ, ਦਸਤਾਰਾ ਸਜਾਉਣ ਆਪਦੇ ਸਿਰਾਂ 'ਤੇ, ਵੀ ਇੱਦਾਂ ਨਸ਼ਿਆਂ 'ਚ ਨਾ ਪੈਣ, ਠੀਕ ਹੈ ਜੀ, ਕਿਉਂਕਿ ਨਸ਼ਿਆਂ 'ਚ ਜਾਂਦੇ ਆ ਤਾਂ ਵੀ ਸਾਰੀ ਬਰਬਾਦੀ ਹੁੰਦੀ ਹੈ। ਸਹੀ ਗੱਲ ਹੈ ਨਾ ਜੀ? ਹਾਂਜੀ।
ਸੋ ਨੌਜਵਾਨਾਂ ਵੱਲੋਂ ਜਿਹੜਾ ਇੱਕ ਵੱਖਰਾ ਹੀ ਸੁਨੇਹਾ ਦਿੱਤਾ ਜਾ ਰਿਹਾ। ਸੋ ਅਜਿਹੇ ਨੌਜਵਾਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਅਜਿਹੇ ਨੌਜਵਾਨਾਂ ਦਾ ਹੌਸਲਾ ਵਧਾਉਣਾ ਚਾਹੀਦਾ। ਕਮੈਂਟ ਕਰਕੇ, ਵੀਡੀਓ ਸ਼ੇਅਰ ਕਰਕੇ ਇਹਨਾਂ ਦਾ ਹੌਸਲਾ ਜ਼ਰੂਰ ਵਧਾਓ। ਤੇ ਹੋਰ ਜਿਹੜੇ ਨੌਜਵਾਨ ਇਸੇ ਤਰ੍ਹਾਂ ਘੁੰਮਦੇ ਜਾਂ ਆਪਣਾ ਆ ਜਾਂਦੇ ਆ ਸ਼ਹੀਦੀ ਜੋੜ ਮੇਲੇ ਵਿੱਚ, ਪਰ ਇਸ ਤਰ੍ਹਾਂ ਜਿਹੜਾ ਆ ਟਰੈਕਟਰਾਂ ਤੇ ਜਾਂ ਬੁਲਟਾਂ ਤੇ ਘੁੰਮਣਾ ਤੇ ਸੇਵਾ ਜਾਂ ਹੋਰ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਹਿੱਸਾ ਨਹੀਂ ਲੈਂਦੇ, ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਸਾਹਿਬਜ਼ਾਦਿਆਂ ਨੇ ਜਿਹੜਾ ਕਿਸ ਆਪਣੀ ਜਿਹੜੀ ਹੈ ਸ਼ਹਾਦਤ ਦਿੱਤੀ ਆ, ਆਪਣੀਆਂ ਜਾਨਾਂ ਕੁਰਬਾਨ ਕੀਤੇ, ਤੇ ਉਹਨਾਂ ਲਈ ਅਸੀਂ ਕੀ ਕਰ ਰਹੇ ਹਾਂ। ਸੋ ਅਜਿਹੇ ਮੈਸੇਜ ਜਿਹੜੇ ਦੇਣੇ ਚਾਹੀਦੇ, ਅਜਿਹੇ ਕਾਰਜ ਜਿਹੜੇ ਆ ਉਹ ਕਰਨੇ ਚਾਹੀਦੇ ਆ। ਕੈਮਰਾਮੈਨ ਵਤਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, Shri Fatehgarh Sahib.